ਆਰਥਿਕ ਔਲਾਦ ਨੇ ਪੰਜਾਬ ਦੇ ਕੰਗਾਲੀਆ ਸੂਬਾ ਇਹਨਾਂ ਨੇ ਕਰ ਹਿੰਦੁਸਤਾਨ ਦੇ 29 ਸੂਬਿਆਂ ਵਿੱਚੋਂ ਆਰਥਿਕ ਅਸੀਂ 19ਵਾਂ ਨੰਬਰ ਹੈ ਜਿਨ੍ਹਾਂ ਨੂੰ ਬਿਮਾਰੂ ਸੂਬਾ ਕਿਹਾ ਜਾਂਦਾ ਉਹਦੇ ਵਿੱਚ ਜਿਨ੍ਹਾਂ ਨੇ ਕੀਤੀਆਂ ਗਰੰਟੀਆਂ ਨੇ ਕੇਜਰੀਵਾਲ ਸਾਹਿਬ ਲਈਆਂ ਇਹ ਸਰਕਾਰ ਦੀਆਂ ਭਗਵੰਤ ਸਬੰਧੀਆਂ ਮੈਂ ਅੱਜ ਹਰਪਾਲ ਚੀਮਾ ਜੀ ਨੂੰ ਕਹਾਂਗਾ ਕਿ ਹੁਣ ਲਾਰੇ ਲੱਪੇ ਘੱਟ ਲਾਓ ਪਿਛਲੀਆਂ ਸਰਕਾਰਾਂ ਨੂੰ ਕੋਸਣਾ ਬੰਦ ਕਰੋ ਤੁਹਾਡੇ ਤੇ ਆਪ ਸੁਪਰੀਮੋ ਨੇ ਕਿਹਾ ਸੀ 1 ਰੁਪਿਆ ਕਰਜ਼ਾ ਨਹੀਂ ਚੁਕਾਂਗਾ ਐਂਡ ਜਿਹੜੀ ਲੇਟੈਸਟ ਰਿਪੋਰਟਸ ਨੇ ਉਹਦੇ ਮੁਕਾਬਕ 120000 ਕਰੋੜ ਦਾ ਇਹ ਸਾਲ 'ਚ ਕਰਜ਼ਾ ਚੁਕਣ ਲੱਗੇ ਇੱਕ ਇੱਕ 120000 ਕਰੋੜ ਦਾ ਤਿੰਨ ਸਾਲਾਂ 'ਚ ਕਰਜ਼ਾ ਸਾਰਿਆਂ ਨੂੰ ਤੁਸੀਂ ਜੀ ਡੀ ਪੀ ਡੈਟ ਰੇਸ਼ਿਓ ਵੇਖੋ ਜੇ 50% ਤੋਂ ਵੱਧ ਡੈਟ ਰੇਸ਼ੋ ਜਾ ਚੁੱਕੀ ਉਹਦਾ ਮਤਲਬ ਹੈ ਕਿ ਜੇ 100 ਰੁਪਏ ਦੀ ਆਮਦਨ ਹੈ ਸਰ ਤੇ 50 ਰੁਪਏ ਸਾਨੂੰ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਤੇ ਬੈਂਕਾਂ ਕੋਲ ਚੁੱਕ ਕੇ ਆਪਣਾ ਕੰਮ ਚਲਾਉਣਾ ਪੈ। ਮੈਂ ਅੱਜ ਪੁੱਛਣਾ ਚਾਹਾਂਗਾ ਚੀਮਾ ਸਾਹਿਬ ਨੂੰ ਚੀਮਾ ਸਾਹਿਬ ਤੁਸੀਂ 50% ਪੋਪੂਲੇਸ਼ਨ ਜਿਹੜੀ ਛੜੀਆਂ ਪੈਣਾ ਨੇ ਨੌਜਵਾਨ ਬੱਚੀਆਂ ਨੇ ਮਾਤਾਵਾਂ ਨੇ ਉਹਨਾਂ ਨੂੰ ਵਾਦਾ ਕੀਤਾ ਸੀ ਕਿ ਅਸੀਂ ਤੁਹਾਨੂੰ 1100 ਰੁਪਏ ਪਰ ਮੰਤ ਮਨਰੇਲੀਅਮ ਦਵਾਂਗੇ 3 ਸਾਲ ਬੀਤਣ ਤੋਂ ਬਾਅਦ ਉਹਦੇ ਤੇ ਬਿਲਕੁਲ ਬਜਟ ਦੇ ਵਿੱਚ ਕੋਈ ਚਰਚਾ ਹੀ ਨਹੀਂ ਤੁਸੀਂ EMPLOYEES ਨੂੰ OTS ਤੇ ਬਾਕੀ ਚੀਜ਼ਾਂ ਕਹੀਆਂ ਉਹਦੇ ਵਿੱਚ ਕੁਝ ਨਹੀਂ ਜੀ ਕਿਸੇ ਵੀ ਵਰਗਵਾਸੇ ਕਿਸਾਨਾਂ ਵਿੱਚ ਕੁਝ ਨਹੀਂ ਡਿੱਗਦੇ ਹੋਰ ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ ਕੋਈ ਇਹਨਾਂ ਦੀ ਸੋਚ ਨਹੀਂ 2029 ਦੇ ਵਿੱਚ ਸੀਰੀਅਸ ਵਾਟਰ ਕ੍ਰਾਈਸਿਸ ਆਲਰੇਡੀ ਹੈ ਪੰਜਾਬ ਅੱਜ ਸੈਮੀ ਡੇਜ਼ਰਟ ਬੰਦੇ ਚਾਂਸੇ ਆਏ ਨੇ ਗਵਰਨਮੈਂਟ ਬਿਲਕੁਲ ਸੁਤੀ ਪਈ ਹੈ ਨੌਕਰੀਆਂ ਦੇ ਵਿੱਚ ਵੇਖੋ ਸਾਫ਼ ਤੌਰ ਅਸੀਂ ਗੱਲ ਕਹੀ ਹੈ ਜੇ ਇਮਾਨਦਾਰ ਸਰਕਾਰ ਹੋਵੇ ਮੇਰਾ ਓਪਨ ਚੈਲੰਜ ਤੁਸੀਂ ਇੱਕ ਵਾਈਟ ਪੇਪਰ ਨੌਕਰੀਆਂ ਤੇ ਤੁਸੀਂ 53000 ਕਹੀ ਹੈ ਮੈਂ ਕਹਿ ਰਿਹਾ ਬਿਲਕੁਲ ਕੋਰਾ ਝੂਠ ਤੇ ਫਰੋਡ ਹੈ ਪੰਜਾਬ ਦੇ ਲੋਕਾਂ ਜੇ ਸਹੀ ਬੰਦੇ ਦੇ ਵਿੱਚ ਨੌਕਰੀਆਂ ਦਿੱਤੀਆਂ ਉਹ ਤੇ ਵਾਈਟ ਪੇਪਰ ਦੋ ਉਹਨਾਂ ਬੱਚਿਆਂ ਦੇ ਨਾਂ ਦੋ ਉਹਨਾਂ ਦੇ ਐਡਰੈਸ ਦੋ ਟੈਲੀਫੋਨ ਨੰਬਰ ਦੋ ਤੇ ਬੈਂਕ ਵਿੱਚ ਦੱਸੋ ਇਹ ਕਿੱਡੀ ਗੱਲ ਹੈ ਤੁਸੀਂ ਦੇ ਨਹੀਂ 파 ਰਹੇ ਉਹਦਾ ਮਤਲਬ ਹੈ ਕਿ ਨੌਕਰੀਆਂ ਥੋੜੀਆਂ ਨੇ ਝੂਠ ਬਹੁਤ ਹੈ ਚੀਫ ਮਿਨਿਸਟਰ ਜਿਹੜਾ ਪੰਜਾਬ ਦਾ ਉਹ ਅਸੈਂਬਲੀ ਛੱਡ ਕੇ ਭੱਜ ਗਿਆ ਜੀ ਮੈਨੂੰ ਸਾਰਿਆਂ ਨੂੰ ਵੱਡੀ ਹੈਰਾਨੀ ਇਸ ਗੱਲ ਦੀ ਹੈ ਕਿ ਮੁੱਖ ਮੰਤਰੀ ਇੱਥੇ ਆ ਨਹੀਂ ਰਿਹਾ ਦਿੱਲੀ ਵਾਲੇ ਕਾਬਜ਼ ਹੋ ਗਏ ਨੇ ਦਿੱਲੀ ਵਾਲਿਆਂ ਨੇ ਆਪਣੇ ਬੰਦੇ ਪੱਕੇ ਲਿਆ ਕੇ ਮਨਿਸਟਾਨਾ ਬਿਠਾਉਂਦੇ ਨੇ ਪੱਕੇ ਬੰਦੇ ਆ ਕੇ ਸੀਐਮਓ ਚ ਬੈਠ ਕੇ ਸਾਰੀਆਂ ਬਦਲੀਆਂ ਤੁਸੀਂ ਵੇਖੋ ਬੇਸਿਕਲੀ ਲੋਕਤੰਤਰ ਦੇ ਵਿੱਚ ਤਿੰਨ ਇੰਪੋਰਟੈਂਟ ਚੀਜ਼ਾਂ ਨੇ ਸਾਰਿਆਂ ਨੇ ਪਹਿਲੇ ਉਹਨੂੰ ਚਲਾਉਣ ਵਾਸਤੇ ਨਿਆਂਪਾਲਿਕਾ ਹਾਈ ਕੋਰਟ ਆਨਰੇਬਲ ਹਾਈ ਕੋਰਟ ਰੋਜ਼ ਭਾਵੇਂ ਕਰਨਲ ਸਾਹਿਬ ਦਾ ਕੇਸ ਹੋਏ ਭਾਵੇਂ ਬਰਗਾੜੀ ਬਹਿਮਲ ਖਲਾ ਦੇ ਕੇਸੇ ਹੋਣ ਭਾਵੇਂ ਵੀਰਿਸ ਕਿਸਮ ਦੇ ਕੇਸੇ ਆਣੇ ਰੋਜ਼ ਇਹਨਾਂ ਨੂੰ ਝੜਕਾਂ ਪੈਂਦੀਆਂ ਨੇ ਕਿਹਦਾ ਜਵਾਬ ਦੋ ਜਵਾਬ ਦੇ ਨੂੰ ਇਹਨਾਂ ਕੋ ਹੈ ਕੁਝ ਨਹੀਂ ਪੂਰੇ ਦਿਨ ਪਾ ਲੀਏ ਤੇ 20 ਦਿਨ ਦੀ ਹੁੰਦੀ ਅੱਛਾ ਪਿਛੇ ਫੇਰ ਕਿਸੇ ਨੂੰ ਬੋਲਣ ਦਿੱਤਾ ਜਾਂਦਾ ਕਿਸੇ ਨੂੰ ਨਹੀਂ ਬੋਲਣ ਦਿੱਤਾ ਨਵੀਂ ਇੱਕ ਲੋਕਤੰਤਰ ਦੀ ਪ੍ਰਣਾਲੀ ਵੇਖੀ ਹੈ ਫੇਰ ਕੈਮਰੇ ਅਜੇ ਤੱਕ ਦਰਸਤ ਨਹੀਂ ਕੀਤੇ ਗਏ ਅਸੀਂ ਲੌਂਗ ਸ਼ੋਰਟ 'ਚ ਹੀ ਆ ਹੁਣ ਤੇ ਕੱਲ ਤੋਂ ਤੁਸੀਂ ਵੇਖੋ ਇਹਨਾਂ ਦੇ ਆਪਣੇ ਐਮ ਐਲ ਏ ਕਹਿਣੇ ਸ਼ੁਰੂ ਕਰਦੇ ਤੇ ਕੀ ਅਸੀਂ ਹਿੰਦੁਸਤਾਨ ਦਾ ਹਿੱਸਾ ਹੈ ਕਿ ਪਾਕਿਸਤਾਨ ਦੇ ਟੋਟਲ ਝੂਠ ਹੈਲਥ ਤੇ ਐਜੂਕੇਸ਼ਨ ਤੇ ਐਜੂਕੇਸ਼ਨ ਮੰਤਰੀ ਸਾਹਿਬ ਮੈਂ ਦੋ ਵਾਰ ਸਵਾਲ ਕੀਤੇ ਨੇ ਸਵਾਲਾਂ ਦਾ ਜਵਾਬ ਹੀ ਨਹੀਂ ਦੇ ਸਕੇ ਤਾਂ ਇਹ ਤੀਸਰੀ ਪ੍ਰਣਾਲੀ ਸਾਡੇ ਅਫਸਰਾਂ ਦੀ ਹੈ ਹੁਣ ਅਫਸਰ ਜਿਹੜੇ ਤੇ ਇਹਨਾਂ ਦੇ ਨਜਾਇਜ਼ ਕੰਮ ਜਾਂ ਜਿੱਥੇ ਕੋਈ ਪੈਸਿਆਂ ਦੀ ਇਨਵੋਲਵਮੈਂਟ ਹੈ ਜਿਹੜਾ ਮੰਨ ਲੈਂਦਾ ਹੂ ਰਹਿਣ ਦਿੰਦੇ ਨੇ ਬਾਕੀ ਇੱਕ ਇੱਕ ਐਡਮਿਨਿਸਟ੍ਰੇਟਿਵ ਸੈਕਟਰੀ ਪੰਜਾਬ ਦਾ ਤੁਸੀਂ ਲਿਸਟ ਕੱਢ ਕੇ ਵੇਖੋ ਕੋਈ ਇਹੋ ਜਿਹਾ ਐਡਮਿਨਿਸਟ੍ਰੇਟਿਵ ਸੈਕਟਰੀ ਨਹੀਂ ਜਿਹਦੀ ਬਦਲੀ ਕੋਈ 4 ਤੋਂ 5 ਵਾਰ ਨਹੀਂ ਹੋਈ ਫਿਰ ਉਹਨੂੰ ਕਿਹਾ ਜਾਂਦਾ ਸੈਕਟਰੀ ਪਰਸਨਲ ਨੂੰ ਮਿਲੋ ਪਹਿਰ ਉਹਦੇ ਕੋਲ ਲਲਕੜੀਆਂ ਕਢਾਈਆਂ ਜਾਂਦੀਆਂ ਨੇ ਜਿਹੜਾ ਇਮਾਨਦਾਰੀ ਨਾਲ ਠੀਕ ਕੰਮ ਕਰਦਾ ਉਹਦੀ ਇਸ ਰਾਜ ਦੇ ਵਿੱਚ ਕੋਈ ਜਗ੍ਹਾ ਹੀ ਹੈ ਨਹੀਂ ਤੇ ਜੇ ਤੁਸੀਂ ਅੱਜ ਬਜਟ ਦੀ ਗੱਲ ਕਰੋ ਮੈਂ ਸਭ ਨਾਲ ਸਾਰਾ ਮੈਨੂੰ ক্লোਜ਼ਲੀ ਅਸੀਂ ਗਵਰਨਰਜ਼ ਅਡਰੈਸ ਨੂੰ ਫੋਲੋ ਕੀਤਾ ਹੈ ਗਵਰਨਰਜ਼ ਅਡਰੈਸ ਵੀ ਇਸੇ ਤੇ ਵਿੱਚੋਂ ਆਲਰੇਡੀ ਬਜਟ ਨੂੰ ਪਹਿਲੇ ਉਹਨਾਂ ਨੂੰ ਪਤਾ ਹੀ ਹੁੰਦਾ ਕਿ ਗਵਰਨਮੈਂਟ ਨੇ ਕਿ ਅਸੀਂ ਕੀ ਕੀ ਲੈ ਕੇ ਆਣਾ ਸੋ ਇਹਦੇ ਵਿੱਚ देयर ਇਜ਼ ਨਥਿੰਗ ਨੌਜਵਾਨਾਂ ਵਾਸਤੇ ਕੁਝ ਨਹੀਂ ਸਾਡੇ ਕਿਸਾਨਾਂ ਵਾਸਤੇ ਕੋਈ ਨਹੀਂ ਸਾਡੇ ਖੇਤ ਮਜ਼ਦੂਰ ਸਾਡੇ ਦਲਿਤ ਭਾਈਚਾਰਾ ਸਾਡੀਆਂ ਪਛੜੀਆਂ ਸ਼ਰੇੜੀਆਂ ਕਿਸੇ ਵਾਸਤੇ ਦੇ ਵਿੱਚ ਕੁਝ ਹੈ ਨਹੀਂ ਤੇ ਜ਼ਹਿਰਖਾਨ ਜੋਗੇ ਪੈਸੇ ਵੀ ਇਹਨਾਂ ਨੂੰ ਆ ਚਾਹੀਦੇ ਹੋਣ ਤੇ ਰਿਜ਼ਰਵ ਬੈਂਕ ਆਫ ਇੰਡੀਆ ਇਨਕਾਰ ਕਰਦੇ ਆ ਆ ਇਹਨਾਂ ਦਾ ਹਾਲ ਹੈ ਬਿਲਕੁਲ ਝੂੜ ਦਾ ਪਲੰਦਾ ਲਿਆ ਕੇ ਨੇ ਸਾਹਮਣੇ ਰੱਖ ਦੇਣਾ ਚੀਵਾ ਸਾਹਿਬ ਨੇ ਸੋ ਮੈਂ ਸਾਨੂੰ ਕੋਈ ਆਸ ਉਮੀਦ ਤੇ ਹੈ ਨਹੀਂ ਬਟ ਤੁਸੀਂ ਵੇਖੋ ਚਰਚਾ ਬਜਟ ਤੇ ਨਿਰ ਇੱਕ ਦਿਨ ਦੀ ਗਵਰਨਰ ਦੇ ਅਡਰੈਸ ਤੇ ਚਰਚਾ ਨਹੀਂ ਰੇ ਇੱਕ ਦਿਨ ਦੀ ਲੋ ਐਂਡ ਆਰਡਰ ਦਾ ਕੀ ਹਾਲ ਹੈ ਕਿਸ ਤਰ੍ਹਾਂ ਲੋਕਾਂ ਨੂੰ ਫਰੋਤੀਆਂ ਰੋਜ਼ ਆ ਰਹੀਆਂ ਚਿੱਠੀਆਂ ਆ ਰਹੀਆਂ ਨੇ ਜੋ ਹਾਲ ਤੁਸੀਂ ਆ ਵੇਖਿਆ ਹੀ ਹੈ ਪਹਿਲੇ ਦਿਨ ਤੇ ਮੰਤਰੀ ਕਹਿੰਦੇ ਸੀ ਜਿੱਦਣ ਇਹ ਬਾਰਡਰ ਦੇ ਉੱਤੇ ਕਿਸਾਨ ਚੁੱਕੇ ਗਏ ਨੇ ਇਹਨਾਂ ਨੂੰ ਡੀਟੇਨ ਕੀਤਾ ਗਿਆ ਪਹਿਲੇ ਕਹਿੰਦੇ ਸੀ ਕਿ ਜੀ ਇਹਨਾਂ ਨੇ ਸੜਕਾਂ ਰੋਕੀਆਂ ਨੇ ਪੰਜਾਬ ਦੇ ਇੰਡਸਟਰੀ ਦਾ ਵਪਾਰ ਦਾ ਬੜਾ ਨੁਕਸਾਨ ਹੁੰਦਾ ਹੈ ਤੇ ਮੈਂ ਪੁੱਛਿਆ ਸੀ ਕਿ ਮੈਨੂੰ ਇੱਕ ਮਿੰਟ ਜੀ ਮੈਂ ਪੁੱਛਿਆ ਸੀ ਕਿ ਮਾਨ ਸਾਹਿਬ ਤੁਸੀਂ ਦੱਸੋ ਇੰਡਸਟਰੀ ਦੀ ਟਰੇਡ ਦੀ ਤੇ ਕਿਸਾਨਾਂ ਦੀ ਤੁਸੀਂ ਕਿੰਨੀ ਵਾਰ ਮੀਟਿੰਗ ਕੀਤੀ ਟੇਬਲ ਤੇ ਲੈ ਕੇ ਆਂਦਾ ਇੱਕ ਵਾਰ ਵੀ ਹੁਣ ਤੁਸੀਂ ਵੇਖੋ ਜਿਹੜਾ ਐਫੀਡੇਵਿਟ ਦਿੱਤਾ ਗਿਆ ਔਨਰੇਬਲ ਹਾਈ ਕੋਰਟ ਦੇ ਵਿੱਚ ਐਸਐਸਪੀ ਪਟਿਆਲੇ ਵੱਲੋਂ ਉਹਦੇ ਚ ਸਾਫ ਤੌਰ ਤੇ ਕਿਹਾ ਗਿਆ ਕਿ ਅਸੀਂ ਖਨੌਰੀ ਤੇ ਇਹਨਾਂ ਬਾਰਡਰਾਂ ਤੋਂ ਦੂਸਰਿਆਂ ਤੋਂ ਇਸ ਗੱਲ ਕਾਰਨ ਕਿਸਾਨ ਚੁੱਕੇ ਨੇ ਕਿਉਂਕਿ ਸਾਡੇ ਕੋਲ ਇੰਟੈਲੀਜੈਂਸੀ ਇੰਪੋਰਟ ਸੀ ਕਿ ਦਿੱਲੀ ਨੂੰ ਕੂਚ ਕਰਨ ਲੱਗੇ ਨੇ ਜੇ ਦਿੱਲੀ ਨੂੰ ਕੂਚ ਕਰਨਗੇ ਤੁਹਾਨੂੰ ਪ੍ਰੋਬਲਮ ਕੀ ਹੈ ਦੀ ਉਹਦਾ ਮਤਲਬ ਤੁਸੀਂ ਸਹੀ ਤੌਰ ਤੇ ਭਾਜਪਾ ਦੀ ਤੇ ਦਿੱਲੀ ਦੀ ਜਿਹੜੀ ਬ੍ਰਿਸ਼ਟੂ ਹੋਮ ਅਫੇਅਰਸ ਹੈ ਉਹਦੇ ਮੁਤਾਬਕ ਚੱਲਣਾ ਚਾਹੁੰਦੇ ਹੋ ਜੀ ਹੁਣ ਵੇਖੋ ਉਸੇ ਟਾਈਮ ਉਹਨਾਂ ਨੇ ਬਾਰਡਰ ਸੀ ਤੇ ਚਾਹਦੇ ਬਾਰਡਰ ਖੁੱਲੇ ਰਹਿਣ ਬਟ ਸਾਡਾ ਕਹਿਣਾ ਹੈ ਕਿ ਪਹਿਲੇ ਜਦੋਂ ਧਰੇ ਲੱਗੇ ਨੇ ਇਨਡਾਇਰੈਕਟ ਪੈਸਟ ਅੰਡਰਸਟੈਂਡਿੰਗ ਹੈ ਇਸ ਗਵਰਨਮੈਂਟ ਨੇ ਕਿਸਾਨਾਂ ਨੂੰ ਉਸ ਪਾਸੇ ਲੈ ਗਏ ਕਿ ਚੁੱਪ ਕੇ ਪਹਿਲੇ ਬਾਰਡਰਾਂ ਤੇ ਬੈਠੋ ਤਾਂ ਹੀ ਤੁਹਾਡੀ ਕੋਈ ਐਮਐਸਪੀ ਦੀ ਗੱਲ ਕਰਾਂਗੇ ਪਹਿਲੇ ਇਹੀ ਸਰਕਾਰ ਹੈ ਜਿਹੜੀ ਛੁਟਕੀਆਂ ਨਾਲ ਐਮਐਸਪੀ ਦਿੰਦੀ ਛੁਟਕੀਆਂ ਨਾਲ ਹੁਣੇ ਛੁਟਕੀਆਂ ਵਾਲਾ ਕੋਈ ਅੰਦਰ ਬੱਧਾਈ ਨਹੀਂ ਲੱਭਦਾ ਜੀ ਚਲੋ ਕੋਈ ਨਹੀਂ ਚਲੋ ਨਾਸ਼ਣ ਉਹ ਕਹਿੰਦੇ ਗੱਲ ਕੀਤੀ ਜਾ ਰਹੀ ਹੈ ਐਂਟੀ ਡਰੋਨ ਸਿਸਟਮ ਲਗਾਉਣ ਵਾਸਤੇ ਵੀ ਹੁਣ ਇਹ ਵੀ ਮੈਨੂੰ ਪਤਾ ਲੱਗਿਆ ਅੱਜ ਕੋਈ ਇਹੋ ਜਿਹਾ ਅੰਦਰ ਮੈਨੂੰ ਪਤਾ ਲੱਗਾ ਪਤਾ ਨਹੀਂ ਉਹ ਸਹੀ ਹੈ ਕਿ ਗਲਤ ਹੈ ਕਿ ਜੀ ਇਹ ਕੋਈ ਜਿਸ ਤਰ੍ਹਾਂ ਕਾਸ ਸੈਂਸਰਸ ਦੀ ਗੱਲ ਕਰ ਰਹੇ ਅਸੀਂ ਡਰੱਗ ਸੈਂਸਰਸ ਕਰਾਉਣਾ ਚਾਹੁੰਦੇ ਹਾਂ ਅਸੀਂ ਵੈਲਕਮ ਕਰਾਂਗੇ ਬਟ ਉਹ ਡਰਗ ਦੇ ਸੈਂਸਸ ਸਾਰਿਆਂ ਨੂੰ ਪਹਿਲੇ ਚੀਫ ਮਿਨਿਸਟਰ ਤੋਂ ਕੈਬਨਿਟ ਤੇ ਇਹਨਾਂ ਦੇ ਮੰਤਰੀ ਸਾਰੇ ਵਿਧਾਨ ਸਭਾ ਦਾ ਦੋ ਪ੍ਰੋਟੈਸਟ ਹੋਏ ਸਾਰਿਆਂ ਨੂੰ ਪਹਿਲੇ ਤੇ ਇੱਥੋਂ ਹੀ ਕੰਮ ਸ਼ੁਰੂ ਕਰੀ ਗਾਓ ਵੇਖੀਏ ਤਾਂ ਸਹੀ ਕਿੰਨੇ ਕਦੇ ਸੁੱਕੇ ਇਹਨਾਂ ਚ ਇਹ ਤਾਂ ਮੈਨੂੰ ਜਾਪਦਾ ਇਹਨਾਂ ਨੇ ਆ ਟੈਸਟ ਕਰਾਣ ਤੋਂ ਬਾਅਦ ਜਣਾ ਵਿਧਾਨ ਸਭਾ ਦੀ ਖਾਲੀ ਹੋ ਜੇ ਭਗਤ ਸਿੰਘ ਚਿਮਾ ਸਾਹਿਬ ਇਹ ਰਹਿਣੇ ਕਿ ਪਿਛਲੀਆਂ ਸਰਕਾਰਾਂ ਦੀ ਜਿਹੜੀਆਂ ਕੀਤੀ ਹੈ ਤਰੀ ਉਹ ਸਾਨੂੰ ਘੁੱਤਨੀਆਂ ਪੈ ਰਹੀਆਂ ਉਹ ਕਹਿੰਦੇ ਨੇ ਕਿ ਜਿਹੜਾ ਕਰਜ਼ਾ ਚੜ ਰਿਹਾ ਉਹ ਕਹਿੰਦੇ ਇਹਦਾ ਪਿਛਲੇ ਦਾ ਵਿਆਜ ਹੀ ਤਾਰੀ ਜਾਂਦੇ ਵੱਡਾ ਕਰਜ਼ਾ ਧਾਰਨ ਕਹਿੰਦੇ ਮੇਰੀ ਇਹ ਗੱਲ ਸੁਣ ਲੋ ਇਹਨਾਂ ਦੇ ਕੇਜਰੀਵਾਲ ਸਾਹਿਬ ਨੂੰ ਜਦੋਂ ਇਹ ਸਵਾਲ ਪੁੱਛਿਆ ਗਿਆ ਤੁਹਾਡੀ ਜਮਾਤ ਵੱਲੋਂ ਤੁਹਾਡੇ ਵੱਲੋਂ ਹੀ ਜਦੋਂ 3 ਸਾਲ ਪਹਿਲੇ ਉਹਨੇ ਕਿਹਾ ਜੀ ਪੰਜਾਬ ਤੇ ਤਕਰੀਬਨ 2.5 ਲੱਖ ਕਰੋੜ ਦਾ ਕਰਜ਼ਾ ਹੈ ਤੇ ਸਰਕਾਰ ਚ ਕੰਮ ਕਿੱਸਾ ਚਲਾਓਗੇ ਕਹਿਣ ਲੱਗੇ ਮੈਂ ਇੰਡੀਅਨ ਰੈਵਨਿਊ ਸਰਵਿਸਸ ਦਾ ਅਫਸਰ ਹਾਂ ਇਹੀ ਤੇ ਮੇਰੀ ਫੋਟੇ ਹੈ ਇਹੀ ਤੇ ਮੇਰੀ ਤਾਕਤ ਹੈ ਰੈਵਨਿਊ ਚ ਪੈਸੇ ਕਿੱਥੋਂ ਇਕੱਠੇ ਕਰਨੇ 20000 ਕਰੋੜ ਤੇ ਮੈਂ ਤੁਹਾਨੂੰ ਸਾਲ ਦਾ ਮਾਈਨਿੰਗ ਚ ਦਵਾਂਗਾ 34000 ਕਰੋੜ ਰੁਪਈਆ ਜਿਹੜਾ ਟੋਟਲ ਬਜਟ ਸੀ ਉਸ ਟਾਈਮ 170000 ਦਾ ਕਹਿਣ ਲੱਗੇ ਤੇ ਵਿੱਚ ਚੋਰੀ ਬੜੀ ਹੈ ਇਹਦੇ ਚ ਲੀਕੇਜ ਬੜੀ ਹੈ ਮੈਂ ਮਿਨਿਮਮ 20% ਵੀ ਲੀਕੇਜ ਹਟਾਵਾਂਗਾ ਤੇ 34000 ਕਰੋੜ ਬਣੇਗਾ ਤੇ ਟੋਟਲ ਦੇ ਵਿੱਚ 34 ਪਲੱਸ 20 54000 ਕਰੋੜ ਨਾਲ ਅਸੀਂ ਪੰਜਾਬ ਦੀ ਤਰੱਕੀ ਕਰਾਵਾਂਗੇ 1 ਰੁਪਏ ਦਾ ਅਸੀਂ ਇਸ ਤੋਂ ਬਾਅਦ ਕੋਈ ਕਰਜ਼ਾ ਨਹੀਂ ਚੁੱਕਾਂਗੇ ਕੇਜਰੀਵਾਲ ਸਾਹਿਬ ਦਾ ਤੁਹਾਡੇ ਸਾਰਿਆਂ ਦੇ ਕੋਲ ਪਿਆ ਤੇ 120000 ਕਰੋੜ ਤਿੰਨ ਸਾਲਾਂ ਚੁੱਕਲੇ ਐਵਰੇਜ ਇਹਨਾਂ ਦੀ ਇਸ ਟਾਈਮ ਤਕਰੀਬਨ 35 ਤੋਂ 40000 ਕਰੋੜ ਰੁਪਈਆ ਸਾਲ ਦੀ ਹੈ ਤੇ ਇਹ ਚੀਮਾ ਸਾਹਿਬ ਨੂੰ ਕਹੋ ਕਿ ਜਦੋਂ ਵੀ ਸਰਕਾਰ ਚਾਹੇ ਤੁਹਾਨੂੰ ਪਤਾ ਨਹੀਂ ਸੀ ਕਰਜ਼ਾ ਕਿੰਨਾ ਕਿਹੜੀ ਗੱਲ ਦਾ ਤੁਸੀਂ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ ਕਿ ਅਸੀਂ ਜੀ ਇੱਕ ਨਵਾਂ ਪੰਜਾਬ ਸਿਰਜਣਾ ਚਾਹੁੰਦੇ ਹਾਂ ਅਸੀਂ ਵੇਖੋ ਐਡਸ ਜਜ ਤੱਕਾਈ ਜਾਂਦੀਆਂ ਰੰਗਲੇ ਪੰਜਾਬ ਦੀਆਂ ਫਾਈਨੈਂਸ ਮਿਨਿਸਟਰ ਸੋਦੇ ਕੰਗਲਾ ਹੋਇਆ ਬੈਠਾ ਪੰਜਾਬ ਨੂੰ ਰੰਗਲਾ ਦਸੀ ਜਾਂਦੇ ਐਡਸ ਤੋਂ ਇਲਾਵਾ ਝੂਠੀਆਂ ਮਸ਼ਹੂਰੀਆਂ ਤੋਂ ਇਲਾਵਾ ਕੁਝ ਇਹਨਾਂ ਕੋ ਦੇਣ ਨਹੀਂ ਇਹ ਤੇ ਕਿਸਾਨਾਂ ਦਾ ਵੇਖੋ ਬਿਸਤਰੇ ਚੁੱਕ ਕੇ ਲੈ ਗਏ ਮੰਜੇ ਚੁੱਕ ਕੇ ਲੈ ਗਏ ਟਰਾਲੀਆਂ ਖੋਲ ਕੇ ਲੈ ਗਏ ਇਹ ਕੋਈ ਸਰਕਾਰ ਹੈ ਦੀ ਇਹੋ ਜੇ ਕੰਮ ਅਮਰਸ਼ਾਹ ਅਬਦਾਲੀ ਕਰਦਾ ਹੁੰਦਾ ਸੀ ਜਿਉਂ ਜਿਹਾ ਇਹ ਕਰਦੇ ਫਿਰਦੇ ਨੇ ਆਓ ਅੱਜ ਦੋ ਦੋ ਹੱਥੇ ਦੇ ਨਾਲ ਕਰਾਂਗੇ ਬਜਟ ਦੇ ਵਿੱਚ ਸਾਹਿਬ ਉਹ ਤਾਂ ਸਿੱਖਿਆ ਕ੍ਰਾਂਤੀ ਤੇ ਸਿਹਤ ਕ੍ਰਾਂਤੀ ਦੀ ਗੱਲ ਬਾਤ ਸਰਕਾਰ ਨੂੰ ਕੀਤੀ ਜਾ ਮੈਂ ਤੁਹਾਨੂੰ ਆਹਾ ਮੈਂ ਇਹਦਾ ਜੋ ਇੱਕ ਮੇਰੀ ਤੇਰੀ ਬੇਨਤੀ ਮੇਰੀ ਬੇਨਤੀ ਸੋ ਕੱਲ ਹੀ ਸਿੱਖਿਆ ਤੇ ਇਹਨਾਂ ਦੇ ਇੱਕ ਐਮਐਲਏ ਸਾਹਿਬ ਨੇ ਕਿਹਾ ਹੋਮ ਮਿਨਿਸਟਰ ਸਾਹਿਬ ਕੀ ਅਸੀਂ ਹਿੰਦੁਸਤਾਨ ਦੇ ਹਾਂ ਕਿ ਪਾਕਿਸਤਾਨ ਦੇ ਕੰਪਲੀਟ ਫੇਲਿਅਰ ਵੇਖੋ ਮੈਂ ਪ੍ਰਮਾਣਮਾਨ ਨੂੰ ਹਾਜ਼ਰ ਨਾਜ਼ਰ ਕਰਕੇ ਗੱਲ ਕਹਿ ਸਕਦਾ ਜ਼ਲੀਲ ਹੋਤੀ ਕਿਸੇ ਹਸਪਤਾਲ ਦੇ ਵਿੱਚ ਇੱਥੇ 50% ਤੋਂ ਵੱਧ ਸਟਾਫ ਦੀ ਸ਼ੌਰਟੇਜ ਹੈ ਕਿਤੇ ਡਾਕਟਰ ਨਹੀਂ ਕਿਤੇ ਕੋਈ ਨਰਸ ਨਹੀਂ ਕਿਤੇ ਕੋਈ ਮਸ਼ੀਨਰੀ ਨਹੀਂ ਕਿਤੇ ਕੋਈ ਦਵਾਈ ਨਹੀਂ ਆ ਬਲਵੀਰ ਸਿੰਘ ਜਿਹੜੇ ਹੈ ਨੇ ਮੰਤਰੀ ਸਾਹਿਬ ਇਹਨਾਂ ਦੇ ਆਪਣੇ ਮੈਡੀਕਲ ਕਾਲਜ ਤੁਸੀਂ ਰੋਜ਼ ਵੇਖਦੇ ਹੋ ਜਦੋਂ ਸੈਂਸਿਟਿਵ ਆਪਰੇਸ਼ਨ ਹੋ ਰਹੇ ਮੇਜਰ ਆਪਰੇਸ਼ਨ ਦੇ ਵਿੱਚ ਵੀ ਡਾਕਟਰਾਂ ਨੂੰ ਕਈ ਵਾਰ ਆਪਣੇ ਮੋਬਾਈਲ ਦੀਆਂ ਟਾਰਚਾ ਔਨ ਕਰਕੇ ਇਹ ਕਰਨੇ ਪੈ ਰਹੇ ਕੋਈ ਉੱਤੇ ਨਾ ਵੇਖੋ ਕੋਈ ਗੱਲ ਇਹਦੇ ਵਿੱਚ ਕੁਝ ਨਹੀਂ ਇਹਦਾ ਘੜਕਾ ਹੀ ਹੋਣਾ ਕੁਝ ਇਹਦੇ ਵਿੱਚ ਅੱਛਾ ਅਗਲੀ ਗੱਲ ਇੱਕ ਮਿੰਟ ਅਗਲੀ ਐਜੂਕੇਸ਼ਨ ਦੀ ਵੇਖੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਦੋ ਵਾਰ ਸਵਾਲ ਕੀਤੇ ਨੇ ਇਹਨਾਂ ਦੇ ਸਾਰੇ ਉਹਨਾਂ ਪੜ੍ਹੇ ਲਿਖੇ ਮੰਤਰੀ ਅਰਜੋਤ ਸਿੰਘ ਬੈਂਸ ਜੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਚੌਥ ਗਵਰਨਮੈਂਟ ਮੈਂ ਟੋਟਲ ਪੁੱਛਿਆ ਕਿ ਮੈਨੂੰ ਗਵਰਨਮੈਂਟ ਕਾਲਜਾਂ ਦੀ ਲਿਸਟ ਦੋ ਕਿੰਨੀ ਹੈ ਉਹਨਾਂ ਨੇ ਕਿਹਾ ਚੌਥ ਮੈਂ ਕਿਹਾ ਪ੍ਰਿੰਸੀਪਲ ਕਿੰਨਿਆਂ ਵਿੱਚ ਨਹੀਂ ਉਹਨਾਂ ਨੇ ਮੈਨੂੰ ਅੱਗੋਂ ਜਵਾਬ ਆਇਆ ਆਫੀਸ਼ੀਅਲ 35 ਉਹਦਾ ਮਤਲਬ 55% ਕਾਲਜਾਂ ਦੇ ਵਿੱਚ ਪ੍ਰਿੰਸੀਪਲ ਹੈ ਨਹੀਂ ਅੱਛਾ ਫਿਰ 10+2 ਜਿਹੜੇ 12ਵੇਂ ਦੇ ਸਕੂਲ ਨੇ 47% ਸਕੂਲਾਂ ਵਿੱਚ ਪ੍ਰਿੰਸੀਪਲ ਹੈ 10ਵੀਂ ਦੇ ਸਕੂਲਾਂ 'ਚ 42% ਪੰਜਾਬ ਦੇ 10ਵੀਂ ਦੇ ਸਕੂਲਾਂ ਵਿੱਚ ਤੁਹਾਡੇ ਹੈਡਮਾਸਟਰ ਹੈ ਨਹੀਂ 14000 ਸਾਡਾ ਟੀਚਰ ਹੈ ਨਹੀਂ ਐਲੀਮੈਂਟਰੀ এডਿਕੇਸ਼ਨ ਅਫਸਰ ਹੈ ਨਹੀਂ ਕਿਸ ਕਿਸਮ ਦੀ ਗੱਲ ਕਰਦੇ ਨੇ ਨਹੀਂ ਵੀ ਝੂਠ ਹੈ ਵੇਖੋ ਗੱਲ ਇਸਿਆ ਝੂਠ ਕਿਨੱਕ ਚਿਰ ਰਹਿ ਸਕਦਾ ਹੁਣ ਤੁਹਾਡੇ ਸਾਹਮਣੇ ਹੋ ਚੁੱਕਿਆ ਕੁਝ ਇਥੇ ਅੰਦਰ ਹੈ ਨਹੀਂ ਝੂੜ ਦਾ ਪਲੰਦਾ ਮੈਨੂੰ ਤੇ ਬੜਾ ਅਫਸੋਸ ਆਇਆ ਜਦੋਂ ਮੈਂ ਤਰਸਯੋਗ ਹਾਲਾਤ ਵੇਖ ਕੇ ਗਵਰਨਰ ਸਾਹਿਬ ਦੇਖ ਪੜੇ ਲਿਖੇ ਚੰਗੇ ਆਦਮੀ ਨੇ ਉਹਨਾਂ ਦੇ ਹੱਥਾਂ ਚੋਂ ਝੂੜ ਦਾ ਪਲੰਦਾ ਦੇ ਦਿੱਤਾ ਅੱਪੜੀ ਚੱਲੋ ਜੀ ਉਹਨਾਂ ਨੇ ਵੀ ਸਿਆਣੇ ਉਹਨਾਂ ਸੋਚਿਆ ਇਹੋ ਜੀ आप उस सामने कागज दे रख देते हैं चुका करना देखिए आप साफ तौर ये देखिए पहले ईडी से कुछ नहीं निकला अब सीबीआई बेसिकली बीजेपी नो वॉन्ट के जितने भी कांग्रेस के लीडर्स है बघेल साहब ऐसी लेकर अब पंजाब में पता नहीं कितने कितने और लोगो को रेड करेंगे पंजाब कांग्रेस ਉਹ ਆ ਗਵਰਨਮੈਂਟ ਆਪਣੀ ਲਾਣਾ ਚਾਹਤੇ ਹਨ ਤੇ ਟੈਸਟ ਅੰਡਰਸਟੈਂਡਿੰਗ ਆਬ ਆਪਕੇ ਸਾਥ ਹੈ ਆਪਕੋ ਤਾਂ ਪਤਾ ਹੈ ਹਮਾਰਾ ਕੰਮ ਤਾਂ ਖਤਮ ਹੋ ਗਿਆ ਇਹਨਾਂ ਦਾ ਕੰਮ ਨਿਬੜ ਗਿਆ ਆਪ ਵਾਲਿਆਂ ਦਾ ਇਹਦੇ ਭਾਂਡੇ ਭੁੰਡੇ ਲੋਕਾਂ ਦੇ ਚੁੱਕਣ ਲਾ ਪੈ ਨੇ ਇਹਨਾਂ ਨੇ ਆਪ ਇਹ ਤੇ ਤੁਸੀਂ ਆਪੇ ਹਿਸਾਬ ਲਾ ਲਓ ਜਦੋਂ ਕੋਈ ਕਿਸੇ ਦੇ ਬਿਸਤਰੇ ਚੁੱਕ ਕੇ ਲੈ ਦੇ ਸਮਝੋ ਸਮਾਪਤੀ ਦਾ ਟਾਈਮ ਆ ਗਿਆ ਤੋਂ ਇਸ ਗੱਲ ਕਰ ਭਗੇਲ ਸਾਹਿਬ ਤੇ ਪੋਲਿਟਿਕਲੀ ਮੋਟੀਵੇਟਿਡ ਹੈ ਇਹਨੂੰ ਅਸੀਂ ਸਖਤ ਸਬਦਾਂ ਦੇ ਵਿੱਚ ਇਹਦੀ ਨਖੇਦੀ ਕਰ ਰਹੇ ਹਾਂ ਕਿ ਬੀਜੇਪੀ ਨੂੰ ਕਹਿੰਦੇ ਹਾਂ ਕਿ ਜੇ ਲੜਾਈ ਲੜਨੀ ਹੈ ਚੰਗੇ ਪਹਿਲਵਾਨਾਂ ਵਰਗਾ ਤੇ ਮੈਦਾਨ ਚਾਓ ਛੇਜੇ ਜਾ ਕੇ ਪਹਿਲਵਾਨ ਖਿਲਾਓ ਪੁਲਿਸ ਦੀ ਮਦਦ ਨਾ ਲਾਓ ਕਿ ਛੇਜੇ ਚ ਪਹਿਲਵਾਨ ਪੁੱਛੇ ਨਾ ਦੋ ਪਹਿਲੀ ਪਿੰਡੋਂ ਹੀ ਉਹਨੂੰ ਗ੍ਰਿਫਤਾਰ ਕਰ ਲੋ ਤੇ ਅਸੀਂ ਉੱਥੇ ਕਹੀਏ ਕਿ ਸਾਡਾ ਪਹਿਲਵਾਨ ਦਿੱਤ ਗਿਆ ਕਿਉਂਕਿ ਦੂਜੇ ਪਾਸੇ ਪਹਿਲਵਾਨ ਹੀ ਕੋਈ ਨਹੀਂ ਸੋ ਆ ਇਹਨਾਂ ਦੀ ਸਾਰੀ ਗੱਲ